ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਮਿਲਣੀਆਂ ਔਖੀਆਂ ਹੋ ਗਈਆਂ ਹੁਣ, ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜ੍ਹਾਈ ਹੁੰਦੀ ਨਹੀਂ ਸੀ, ਸਿਰਫ ਦਲੀਆ ਖੁਰਾਕ ਖਵਾ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ, ਬਸ ਹੋਰ ਤਾਂ ਕੁਝ ਨਹੀਂ ਸੀਗਾ। ਤੇ ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ। ਔਰ ਇਸ ਵਕਤ ਇਸ ਵਕਤ ਮਤਲਬ ਜੇ ਦਿੱਲੀ 'ਚ ਜਾ ਕੇ ਦੇਖੋ ਤਾਂ ਅਰਵਿੰਦ ਕੇਜਰੀਵਾਲ ਜੀ ਬੈਠੇ ਐ, ਨਾਲ ਉਹਨਾਂ ਦੇ ਉਹਨਾਂ ਦੀ ਸਿੱਖਿਆ ਮੰਤਰੀ, ਦਸ ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਰਹੇ। ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾਂ ਵੱਲੋਂ ਕਿ ਛੱਡੋ ਪਰੇ, ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ, ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ। ਇਹਨਾਂ ਨੇ ਕਿਹਾ ਨਹੀਂ, ਠੀਕ ਕਰਾਂਗੇ, ਇਹਨਾਂ ਨੂੰ ਠੀਕ ਕਰਾਂਗੇ। ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ, ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ, ਅਮੀਰ ਲੋਕ ਰਹਿੰਦੇ ਆ, ਉਹਨਾਂ ਨੇ ਵੀ ਆਪਦੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਸੀਗੇ। ਕਾਰਨ ਕਿ ਸਕੂਲ ਚੰਗੇ ਹੋ ਗਏ, ਯਕੀਨ ਹੋ ਗਿਆ। ਸੋ ਤੁਹਾਡੇ ਮੈਂ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ, ਇੱਕ ਤਾਂ ਖੇਡ ਸਟੇਡੀਅਮ ਦੀ ਲੋੜ ਹੈ, ਉਹ ਬਹੁਤ ਜ਼ਰੂਰੀ ਹੈ। ਤੁਸੀਂ ਨਾਲ ਦੇ ਪਿੰਡ ਲੈ ਕੇ ਜਾਂਦੇ ਹੋ ਬੱਚਿਆਂ ਨੂੰ, ਔਰ ਜ਼ਮੀਨ ਉਹਦੇ ਵਾਸਤੇ ਹੈ ਆਪਣੇ ਹੈ ਕੋਈ ਪੰਚਾਇਤ ਕੋਲ ਜ਼ਮੀਨ ਨਹੀਂ ਹੈਗੀ?
ਜ਼ਮੀਨ ਸਰ ਸਾਡੇ ਕੋਲ ਜ਼ਮੀਨ ਹੈ ਨਹੀਂ ਸਾਡੇ ਕੋਲ।
ਕੋਈ ਗੱਲ ਨਹੀਂ, ਕੋਈ ਨਾ ਕੋਈ ਜ਼ਮੀਨ ਦਾ ਪੰਜਾਬ ਸਰਕਾਰ ਵੱਲੋਂ ਅਸੀਂ ਕਰਕੇ ਹੀਲਾ ਤੇ ਵਧੀਆ ਸਟੇਡੀਅਮ, ਸ਼ਾਨਦਾਰ ਸਟੇਡੀਅਮ ਅਸੀਂ ਬਣਾਵਾਂਗੇ ਤਾਂ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਆ ਕੇ, ਆਪਣੀ ਆਲੇ ਦੁਆਲੇ ਦੇ ਛੋਟੇ ਪਿੰਡਾਂ ਦੇ ਬੱਚੇ ਵੀ ਇੱਥੇ ਆ ਕੇ ਬਕਾਇਦਾ ਤੌਰ ਤੇ ਖੇਡ ਸਕਣ, ਵਾਲੀਬਾਲ ਤੋਂ ਲੈ ਕੇ ਫੁੱਟਬਾਲ ਤੋਂ ਲੈ ਕੇ, ਕਿਉਂਕਿ ਇਸ ਇਲਾਕੇ 'ਚ ਮਾਲਪੁਰ ਦਾ ਇਲਾਕਾ ਜੀ, ਉਹ ਸਾਰੇ ਫੁੱਟਬਾਲ ਚੱਲਦੀ ਹੈ, ਹਨਾ, ਤੇ ਬਾਕੀ ਟਰੈਕ ਐਂਡ ਫੀਲਡ ਜੀ।
ਸਰ, ਨਾਲ ਦੇ ਪਿੰਡ ਦੀ ਗਰਾਊਂਡ ਹੈ, ਉਹ 'ਚ ਖੇਡਦੇ ਹਾਂ, ਚਾਰ ਏਕੜ ਜ਼ਮੀਨ ਹੈ ਬਿਲਕੁਲ ਸਾਡੇ ਬਿਲਕੁਲ ਨਾਲ, ਉਹ 'ਚ ਖੇਡਦੇ ਹਾਂ।
ਉਹ ਉਹ ਗਰਾਊਂਡ ਕਿਵੇਂ ਹੈ
ਉਹ ਸਰ ਨਾਲ ਦੇ ਪਿੰਡ ਦੀ ਹੈ,
ਨਾ, ਕਿੰਨੀ ਕੁ ਦੂਰ ਹੈ?
ਗੋਲੋਂ ਗੋਲੋਂ ਪਿੰਡ ਨਾਲ ਹੀ, ਬਿਲਕੁਲ ਵਿੱਚ ਹੀ ਸਰ।
ਵਿੱਚ ਹੀ ਹੈ, ਤੇ ਉਹ ਉਸੇ ਨੂੰ ਡਿਵੈਲਪ ਕਰਦੀ ਹੈ।
ਹਾਂ, ਜੋ ਬਾਅਦ ਕਰ ਲਓ ਕਰ ਲਓ। ਵੈਸੇ ਪ੍ਰਸ਼ਾਸਨ ਨੇ ਜੇ ਕਲਸਟਰ ਬਣਾਏ ਆ ਚਾਰ ਚਾਰ ਪਿੰਡਾਂ ਦੇ, ਉਹ 'ਚ ਸਾਡਾ ਨਾਮ ਪਾਇਆ, ਉੱਥੇ ਪੁੱਛ ਸਕਦੇ ਤੁਸੀਂ ਡੀਸੀ ਸਾਹਿਬ ਨੂੰ।
ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ, ਜੇ ਉਹ ਜੋ ਵਿੱਚ ਹੀ ਹੈ ਪਿੰਡ, ਜੇ ਉਹਦੇ ਕੋਲ ਚਾਰ ਏਕੜ ਹੈਗੀ ਹੈ ਤਾਂ ਉਸੇ ਨੂੰ ਆਪਾਂ ਸ਼ਾਨਦਾਰ ਬਣਾ ਦਿੰਨੇ ਆ। ਤੇ ਫਿਰ ਚਾਰ ਏਕੜ ਤਾਂ ਬਹੁਤ ਜ਼ਿਆਦਾ ਹੈ, ਚਾਰ ਏਕੜ ਤਾਂ ਬਹੁਤ ਧੰਨਵਾਦ, ਬਹੁਤ ਧੰਨਵਾਦ। ਤੇ ਨਾਲ ਜਿਹੜਾ ਤੁਸੀਂ ਕਿਹਾ ਕਿ ਕਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚੱਲ ਚੱਲਣੀਆਂ ਚਾਹੀਦੀਆਂ, ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ, ਤੇ ਤੁਸੀਂ ਚਲਾ ਰੱਖੀਆਂ ਨੇ, ਕੋਈ ਕਾਗਜ਼ ਪੱਤਰ ਦੀ ਕਿਤੋਂ ਫਾਈਨਾਂਸ ਡਿਪਾਰਟਮੈਂਟ ਤੋਂ ਅਸੀਂ ਆਪੇ ਕਰਾ ਲਾਂਗੇ। ਤੇ ਮੈਂ ਅੱਜ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਾਨਾ ਕਿ ਤੁਹਾਡੇ ਕਮਰਸ ਦੀਆਂ ਜਿਹੜੀਆਂ ਕਲਾਸਾਂ ਨੇ ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲਣਗੇ, ਕਿਉਂਕਿ ਅੱਜ ਕੱਲ ਕਮਰਸ ਜਿਹੜਾ ਉਹ ਬੜਾ ਫੇਵਰੇਟ ਵਿਸ਼ਾ ਹੈ ਬੱਚਿਆਂ ਦਾ। ਔਰ ਤੁਸੀਂ ਦੇਖੋ ਕੱਲ ਰਿਜ਼ਲਟ ਆਏ ਨੇ ਪਰਸੋਂ ਬਾਰ੍ਹਵੀਂ ਦੇ।
ਰਿਹਾ। ਇਸ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ, ਇਸ ਵਾਰ ਫਿਰ ਕੁੜੀਆਂ ਅੱਗੇ, ਇਸ ਵਾਰ ਬੀਏ ਚੋਂ ਵੀ ਕੁੜੀਆਂ ਫਸਟ, ਬਾਰ੍ਹਵੀਂ ਚੋਂ ਵੀ ਕੁੜੀਆਂ ਫਸਟ। ਕੱਲ੍ਹ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ, ਪਹਿਲੇ ਤਿੰਨ ਥਾਵਾਂ ਤੇ ਫੇਰ ਕੁੜੀਆਂ ਨੇ। ਔਰ ਮਾਨਸਾ ਦੇ ਭੀਖੀ ਇਲਾਕੇ ਦੀ ਇੱਕ ਛੋਟਾ ਜਿਹਾ ਪਿੰਡ ਹੈ ਸਾਡੇ ਪਿੰਡ ਕੋਲੇ, ਛੋਟਾ ਜਿਹਾ ਕਸਬਾ ਹੈ, ਜਿਵੇਂ ਔੜ ਔੜ ਜਿੱਡਾ ਔੜ ਔੜ ਜਿੱਡਾ ਹੀ ਹੈ ਬਸ। ਤੇ ਧਨੌਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ, ਫਿਰੋਜ਼ਪੁਰ ਤੋਂ ਉਹ ਕੁੜੀ ਜਿਹੜੀ ਤੀਜੀ ਤੀਜੇ ਨੰਬਰ ਤੇ ਆਈ ਹੈ। ਸੋ ਸਾਡੀਆਂ ਧੀਆਂ ਭੈਣਾਂ ਪੜ੍ਹਨਾ ਚਾਹੁੰਦੀਆਂ ਨੇ, ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ ਚਾਰ ਪੰਜ ਕਿਲੋਮੀਟਰ ਤੇ, ਪਰ ਜਾਣ ਨੂੰ ਕੋਈ ਵਹੀਕਲ ਵਾਹਨ ਨਹੀਂ ਹੈਗਾ। ਜਾਂ ਤਾਂ ਬੱਸਾਂ ਦੀਆਂ ਜਾਲਾਂ ਤੇ ਲਮਕ ਕੇ ਜਾਂਦੀਆਂ, ਟਰਾਲੀਆਂ ਦੇ ਡਾਲਿਆਂ ਤੇ ਲਮਕ ਕੇ ਜਾਂਦੀਆਂ, ਜਾਂ ਕਿਸੇ ਅਣਜਾਣ ਬੰਦਿਆਂ ਨੂੰ ਰਾਈਡ ਲੈਂਦੀਆਂ। ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ। ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚਿਆਂ ਦੇ ਮਾਂ ਪਿਓ ਉਹ ਇਸ ਕਰਕੇ ਆਪਣੀ ਬੱਚੀ ਨੂੰ ਪੜ੍ਹਾਉਣੋਂ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ। ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ। ਅਸੀਂ ਹੁਣ ਕੀ ਕੀਤਾ? ਅਸੀਂ ਕਿਹਾ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ, ਪਰ ਕਿਉਂ ਨਾ ਆਪਾਂ ਸਕੂਲ ਔਨ ਵੀਲਸ ਕਰ ਦਈਏ। ਅਸੀਂ ਬੱਸਾਂ ਦੇ ਦੇਣ ਲੱਗੇ ਆ, ਦਿੱਤੀਆਂ ਵੀ ਨੇ। ਕਿੰਨੀਆਂ ਬੱਸਾਂ ਹੋ ਗਈਆਂ ਹੁਣ ਤੱਕ, ਐਜੂਕੇਸ਼ਨ ਮਿਨਿਸਟਰ ਸਾਹਿਬ? ਹੈ ਉਹ 'ਚ ਕੁੜੀਆਂ ਖਾਸ ਤੌਰ ਤੇ ਜਾਂਦੀਆਂ। ਦਸ ਹਜ਼ਾਰ ਬੱਚੀਆਂ ਇਹੋ ਜਿਹੀਆਂ ਪੰਜਾਬ 'ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ, ਬੱਸਾਂ ਹੀ ਛੱਡ ਕੇ ਜਾਂਦੀਆਂ। ਜੀਪੀਐਸ ਲੱਗਿਆ ਹੋਇਆ ਹੈ, ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ, ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕੁ ਆ ਗਈ, ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ, ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ। ਸੋ ਇਹ ਐਜੂਕੇਸ਼ਨ ਪੱਖੋਂ ਕੋਈ ਜਾਂ ਵਹੀਕਲ ਪੱਖੋਂ ਕੋਈ ਵਿੱਦਿਆ ਤੋਂ ਵਾਂਝਾ ਨਾ ਰਹੇ।